ਵਾਹਿਗੁਰੂ ਦੀ ਕਿਰਪਾ ਦੇ ਨਾਲ। ਹਾਂ, ਆ ਵੀ ਕਹਿੰਦਾ, ਹਾਂ, ਆ ਵੀ ਵੇਖ ਲਓ, ਆਂਦਾ ਵੀ ਬਲੌਗ 'ਚ ਮੇਰਾ ਨਾਂ ਆਉਣਾ ਚਾਹੀਦਾ। ਉਹ ਨਾ ਕਰ ਇਦਾਂ। ਤੇ ਹੁਣ ਸ਼ੁਰੂ ਹੋ ਗਿਆ ਕੰਮ ਅੱਜ ਦਾ ਦਿਨ, ਤੇ ਟਰੈਕਟਰ ਤਿਆਰ ਬਰ ਤਿਆਰ ਖਲੋਤੇ ਆ, ਗਰੀ ਗਰੂ ਮਾਰਦੇ। ਮੈਂ ਤੇਰੇ ਟੀਕਾ ਲਾਉਣਾ ਅੱਜ, ਜ਼ਖਮ ਹੋਇਆ ਪਿਆ ਇਹਦੇ ਇਹਦੇ ਅੱਜ ਵੇਖਿਆ ਕਿੱਥੋਂ ਆਇਆ ਯਾਰ ਇਹ। ਓਏ ਨਾ ਛਿੱਲ ਇਹਨੂੰ, ਟੀਕਾ ਲਾਈਏ ਯਾਰ। ਅੱਜ ਲਿਆਉਣਾ ਮੈਂ ਡਾਕਟਰ ਧੋਣੇ ਜਾ ਕੇ ਇਹਨੂੰ ਬਹਾ ਕੇ, ਨਹੀਂ ਤੇ ਇਹਦੇ ਕੀੜੇ ਪੈ ਜਾਣੇ ਆ। ਭਾਈ ਹਰਜਿੰਦਰ ਸਿੰਘ ਜੋ ਆਪਣੇ ਸਿਆਲ ਦੇ ਦ- ਦਰਸਾਉਂਦੇ ਆ ਵੀ ਸਿਆਲ ਸ਼ੁਰੂ ਹੋ ਗਿਆ, ਲੋਈ ਬੁੱਕਲ ਮਾਰੀ ਆ। ਤੇ ਆ ਭਾਈ ਸਤਨਾਮ ਸਿੰਘ ਆਪਣੇ। ਤੇ ਹੁਣ ਬੰਦਿਆਂ ਨੂੰ ਚਾਵਾਂ ਸ਼ਾਵਾਂ ਛਕਾ ਕੇ ਤੇ ਕੰਮ ਕਰਦੇ ਸਟਾਰਟ। ਚਲੋ ਚਲੋ ਸ਼ੇਰੋ, ਚਲੋ ਛਕੋ ਚਾਵਾਂ ਸ਼ਾਵਾਂ, ਲਓ ਵਾਹਿਗੁਰੂ ਦਾ ਨਾਂ। ਤੇ ਤੁਹਾਨੂੰ ਇੱਕ ਆਪਾਂ ਦਿਖਾਤਾ ਹੁੰਦਾ ਮੇਰਾ ਬਲੌਗ ਚ, ਇਹ ਵੀ ਆਂਦੇ ਵੀ ਸਾਡੇ ਵੀ ਨਾਂ ਵਿੱਚ ਆਵੇ, ਜਿੰਮੀ ਤੇ ਪਾਬਲੋ। ਬਹਿ ਜਾਓ, ਬਹਿ ਜਾਓ ਚੁੱਪ ਕਰੇ। ਸਾਰੀ ਰਾਤ ਤੁਸੀਂ ਫਿਰਦੇ ਰਹੇ ਆ, ਹੁਣ ਤੁਹਾਡਾ ਫੇਰ ਜੀ ਕਰਦਾ ਵੀ ਤੁਸੀਂ ਗਿੱਜ ਗਏ ਪਾਰ ਵਾਰਾ ਫਿਰਨ। ਹੁਣ ਵਾਰਾ ਵੂਰਾ ਨਹੀਂ ਇੱਥੇ ਤੁਹਾਡੀ। ਹਾਂ, ਇਸ ਤਰ੍ਹਾਂ ਹੀ ਵਿੱਚ ਹੀ। ਨਾ ਬਹਿ ਜਾਓ, ਬਹਿ ਜਾਓ ਚੁੱਪ ਕਰਕੇ। ਤੇ ਬਾਕੀ ਬੰਦੇ ਆਉਣ ਵਾਲੇ ਆ। ਉਹ ਮੈਨੂੰ ਵੀ ਚਾਹ ਦੇ ਦੇ ਘੁੱਟ।
ਇੱਕ ਗਲਾਸ ਰੀਝ ਨਾਲ ਸੋਧ ਕੇ ਲਈ ਬਾਬਿਆਂ ਦੀ।
ਖਲੇ ਖਲੇ ਖਲੇ। ਇਹ ਨਿਸ਼ਾਨ ਭਾਜੀ ਆਪਣੇ, ਚੱਕਰਵਰਤੀ ਫੌਜਾਂ। ਉਹ ਆਪਣਾ ਚਾਚਾ ਗੁਰਮੁਖ ਸਿੰਘ, ਜਿੰਨੇ ਵੀ ਡੰਗਰਾਂ ਨੂੰ ਲੂਣ ਦਵਾਉਣਾ ਹੋਏ ਹਾਜ਼ਰ ਨਾਜ਼ਰ ਹੋ ਗਿਆ ਲੂਣ ਦਵਾ। ਹੁਣ ਵਧੀਆ ਦਿਨ ਲੱਗਣ ਡਿਆ ਯਾਰ, ਦੁਪਹਿਰੇ ਗਰਮੀ ਲੱਗਦੀ ਹੁਣ। ਇਹ ਕੀ ਪਤਾ ਸਵੇਰੇ ਕਿਹੜੇ ਬਦਾਮ ਖਾ ਕੇ ਆਉਂਦਾ ਓਏ। ਦਹੀਂ ਸਿਆਲ ਚ ਦਹੀਂ।
ਇਹ ਗਰਮ ਦਹੀਂ ਖਾਂਦਾ, ਗਰਮ ਦਹੀਂ।
ਬਾਬਾ ਜ਼ਿਆਦਾ ਨਾ ਠੰਡਾ ਹੋ ਜੀ।
ਇਹ ਮੋਟਰਸਾਈਕਲ ਦਾ ਮਹਾਂ ਪਤਾ ਨੀ ਕੀ ਹੋ ਗਿਆ ਤੇ ਪਾਸੇ ਨੂੰ ਹੋ ਗਿਆ ਆਵਾਜ਼ ਨੂੰ ਵੱਜੀ ਮਾਂ ਮੈਨੂੰ ਇਹ ਨਹੀਂ ਪਤਾ ਲੱਗਣਾ।
ਇਹ ਸ਼ੈਤਾਨੀ ਕਰਦਾ ਤੇਰੇ ਨਾਲ।
ਕਿ ਮੈਂ ਮੈਂ ਨਾਲ ਦੀ ਇਹਦੀ ਨੂੰ ਦੱਸਤਾ ਕਿਊਟ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੱਟਣੀ ਪੈਣੀ ਵੀਡੀਓ। ਸਾਰੇ ਬੰਦੇ ਆਪੋ ਆਪਣੀ ਤਿਆਰੀ। ਆਹ ਸਤਨਾਮ ਭਾਜੀ ਫੇਰ ਵੇਖ ਲਓ ਜੀ, ਆ ਗਏ ਆਪਣੇ। ਹੁਣ ਸਾਰੇ ਮੈਦਾਨ 'ਚ ਆ ਗਏ ਬੰਦੇ, ਆਪੋ ਆਪਣੇ ਸਾਧਨਾਂ ਦੀ ਸਾਂਭ ਸੰਭਾਲ, ਗਰੀਸਾਂ ਗਰੂਸਾਂ। ਰਣਜੋਤ ਭਾਜੀ ਜੋ ਕਿ ਸਾਡੇ ਫਰਮ ਦੇ ਚਾਚਾ ਜੀ ਵੀ ਆ ਤੇ ਵੱਡੇ ਭਰਾ ਵੀ ਆ।
ਕੀ ਕਰਨ ਲੱਗਾ?
ਨਿਸ਼ਾਨ ਓਏ, ਆਪਣੇ ਫਰਮ ਦੇ ਚਾਚਾ ਜੀ ਵੀ ਤੇ ਵੱਡੇ ਭਰਾ ਵੀ। ਇਹ ਵੱਡਾ ਅਹੁਦਾ ਦਿੱਤਾ ਇਹਨੂੰ, ਡਬਲ ਅਹੁਦਾ ਵਾ। ਇੱਕ ਜਗਤ ਚਾਚਾ।
ਓਏ ਲੈਂਬਰ ਨੂੰ ਵੀ ਭਜਾ ਇਹਨੇ ਭਈਆ ਦਾ ਵੀ ਚਾਚਾ ਭਈਆ।
ਸਾਰੇ ਤੈਨੂੰ ਚਾਚਾ ਆਖ ਦਿੰਦੇ, ਵੇਲਾ ਜੇ ਨਹੀਂ ਆਂਦੇ ਤੇ ਆਖਦੇ ਕਿ ਨਹੀਂ ਆਂਦੇ।
ਕਿਹੜਾ ਬਣਾ ਲੱਗਦਾ ਯਾਰ ਮੈਂ।
ਉਹ ਚਾਚਾ ਤਾਂ ਉਤਰਾਂ ਤੈਨੂੰ ਆਖ ਦਈਦਾ ਪ੍ਰੇਮ ਨਾਲ, ਹੋਰ ਬੁੱਢਾ ਸਮਝ ਕੇ ਥੋੜਾ ਆਖੀਦਾ।
ਜੋਬਨ ਨੂੰ ਮੈਂ ਕਿਹਾ ਆੜਾ ਨਟ ਲੈਂਬਰ ਨੇ ਵੀ ਖੋਲਿਆ।
ਨਹੀਂ, ਇਹ ਇਹ ਇਹਦੀ ਗੈਸ ਹੈਗੀ ਆ ਇਹਦੇ ਚ। ਮਰਾਂ ਜਾ ਸੱਤਿਆ, ਕੋਈ ਪਤਾ ਨਹੀਂ ਹੁੰਦਾ।
ਨਹੀਂ, ਇਹ ਚ ਨਹੀਂ ਗੈਸ ਹੈਗੀ। ਆ ਸੀਟ ਨਵੀਂ ਲਾਤੀ ਇਹਨੂੰ।
ਇਹ ਸ਼ੀਟ ਨਵੀਂ ਲਾਈ ਕੱਲ ਕੱਲ। ਉਹ ਉਧਰੇ ਡੰਡਾ ਵੇ ਵੀ ਜਿਵੇਂ ਨਾ ਬੜੀ ਲੜਾਈ ਉਧਰੇ ਡੰਡੇ ਨਾਲ, ਨਾਲੇ ਕਵਰ ਬੱਧਾ।
ਨਹੀਂ, ਉਹਨੇ ਜੇ ਜੇ ਉਹਦਾ ਕੰਮ ਕੋਈ ਕਮਲੇ ਦਾ
ਕਵਰ ਪਾਏ ਯਾਰ, ਸ਼ੀਟ ਥੋੜਾ ਲਾਈ ਆ। ਨਹੀਂ, ਡੰਡ ਡਾਂਗ ਰੱਖੀ ਆ ਬੰਦੇ ਦੇ ਮਾਰਨ ਨੂੰ ਤੇ ਨਾਲ ਬੱਧੀ ਆ। ਕੰਮ ਛਿੰਦੇ ਦੇ ਹਾਈ ਫਾਈ ਉਤਰਾ ਮੈਂ ਹਿਸਾਬ ਲਾਇਆ।
ਅਸੀਂ ਤਾਂ ਭਰਾਵਾ ਰਾਤੀ ਟਰੈਕਟਰ ਮਹਾ ਲਿਆ ਤੇ ਲਾਈਟ ਨਹੀਂ ਕੋਈ ਮੋਬਾਈਲ ਮੋਬਾਈਲ ਦੀ ਇੰਨੀ ਕੁ ਲਾਈਟ ਮਾੜੀ ਸੀ, ਉਹ ਜਗਾ ਕੇ ਤੇ ਪਿੱਛੇ ਇਹਨੂੰ ਇਹਨੂੰ ਲੈ।
ਕਿਉਂ? ਹੁਣ ਤਿਆਰੀ ਕਰਨ ਸਾਰੇ ਜਣੇ। ਇਸ ਵੇਲੇ ਫਿਰ ਸਾਰੇ ਫਿਲਟਰ ਫੁਲਟਰ ਸਾਫ਼ ਕਰਕੇ ਫਿਰ ਸਾਰੀ ਦਿਹਾੜੀ ਤੁਰੇ ਆਈਦਾ। ਹਰ ਇੱਕ ਬੰਦਾ ਆਪੋ ਆਪਣੇ ਟਰੈਕਟਰ ਨੂੰ ਲੱਗਾ। ਨਹੀਂ ਅੱਜ ਤੇ ਮੈਰਚ
ਆਹੋ। ਹਾਂ, ਡਿੱਗੇ ਬੜੇ ਬੰਦੇ ਦੋ ਚਾਹੀਦੇ।
ਚਾਰ ਘੱਲ ਦਿੰਨੇ ਆ।
ਨਹੀਂ, ਮੈਂ ਤੇ ਉਹ ਨਹੀਂ ਗੱਲ ਕਹਿੰਦਾ, ਮੇਰੇ ਵੱਲੋਂ ਮੈਂ ਤੇ ਵੱਢੀ ਜਾਣੀ। ਮੈਂ ਨਾ ਵੀ ਜਿੱਥੇ ਜੀ ਦੇ ਆਪਾਂ ਨੂੰ ਨਹੀਂ ਗੱਲ ਜੀ ਦਾ।
ਭਾਜੀ ਟਰਾਲਾ ਡੱਕ ਦੇਣਾ, ਭਾਵੇਂ ਗਾਂਹ ਪਿਛਾਂ ਕਰਕੇ ਵੱਢੀ ਜਾਈ, ਬੰਦਾ ਕੋਈ ਨਹੀਂ।
ਤੇ ਬੰਨਿਆਂ ਦਾ ਨਹੀਂ ਮੈਨੂੰ, ਮੈਂ ਤੈਨੂੰ
ਬੰਦੇ ਫੇਰ ਬੰਦੇ ਬੰਨੇ ਗੇੜਾ ਲਾ ਲਈ ਇੱਕ।
ਉਹ ਮੈਂ ਲਾ ਲੂੰਗਾ, ਮੈਂ ਉਹ ਨਹੀਂ ਗੱਲ ਕਰਦਾ।
ਬਸ ਫਿਰ ਇੱਥੇ
ਜਿੱਦਾਂ ਇਹ ਇਧਰ ਆ ਬੰਨਾ ਖਲੋਤਾ, ਇੱਥੇ ਮੈਂ ਗੇੜਾ ਲਾ ਲੂੰਗਾ, ਆਹ ਜਿਹੜੀ ਡਿੱਗੀ ਇੱਥੇ ਇੱਥੇ ਕੀ ਕਰ।
ਜੇ ਤੂੰ ਆਪਦੀ ਆਈ ਤੇ ਆ ਜੇ ਨਾ, ਤੂੰ ਡਿੱਗੀ ਵੀ ਚੁੱਕ ਲੈਣੀ, ਤੇ ਜੇ ਤੂੰ ਆਪਦੀ ਆਈ ਤੇ ਨਾ ਆਇਆ ਫੇਰ ਵੱਟ ਤੇ ਵੀ ਰਹਿ ਜਾਣੀ। ਪਰ ਅੱਜ ਜਿਹੜੀ ਗਹਿਰ ਚੜੀ ਪਈ ਨਾ ਮੁਖੜੇ ਦੇ,
ਨਹੀਂ ਯਾਰ, ਮਾਂ ਖਰਾਬ ਯਾਰ।
ਕਿਹੜੀ ਗੱਲੋਂ?
ਕਿਹੜੀ ਗੱਲ?
ਸਿੰਤਰ ਕਿੱਧਰ ਦਾ ਮਾਣਾ
ਸੰਦ ਯਾਰ ਭੈਣ ਚੋ ਕੋਈ ਨਹੀਂ, ਉੱਥੇ ਭੈਣ ਅਸੀਂ ਗੁੱਲੇ ਹੱਥਾਂ ਦੇ ਮਰਾਉਂਦੇ ਰਹਿੰਦੇ। ਇਹ ਇਹ ਥੋੜੀ ਹਾਂ, ਮੈਂ ਤੈਨੂੰ ਉਸੇ ਕਰ ਤੇਰੇ ਫੋਨ ਲਾਇਆ।
ਅੱਛਾ, ਇਸੇ ਗੱਲੋਂ ਮਨ ਖਰਾਬ? ਹਾਂ।
ਉਹਨਾਂ ਦੇ ਚਾਬੀਆਂ ਮੰਗਾਈਆਂ। ਹਾਂ ਠੀਕ ਆ, ਮੈਂ ਤਾਂ ਨਾ ਵੀ ਇਹ ਨਹੀਂ ਮੈਂ ਕਹਿੰਦਾ।
ਫਾਰਮ 'ਚ ਚੱਲਦੇ ਕੰਮ ਚੱਲਦੇ ਹੁੰਦੇ ਆ।
ਜ਼ਰੂਰ ਰੱਖ ਦੋ।
ਕੌਣ ਰੱਖਦਾ?
ਹੁਣ ਤੁਸੀਂ ਕੱਢ
ਜੇ ਤੈਨੂੰ ਆਖਿਆ ਜਿੰਦਰਾ ਲਾ ਦਿਆ, ਕੌਣ ਰੱਖਦਾ?
ਜਿੰਦਰਾ ਟੁੱਟ ਜਾਂਦਾ ਪਿਆ ਦਾ ਤੇ ਜਿੰਦਰਾ ਉਹਦਾ ਮੈਂ ਜਿੰਦਰਾ ਲਾ
ਉਹ ਟਰੈਕਟਰ ਨੂੰ ਵੇਖ ਕੇ ਮੈਨੂੰ ਸਰਪੰਚ ਦਾ ਚੇਤਾ ਆ ਜਾਂਦਾ।
ਹੁਣ ਅੱਜ ਥਾਂ ਕਿਰ ਚੱਲਿਆ ਤੇ ਅੱਜ ਪਿਸਤੌਲਾਂ ਨੂੰ ਪਾਉਣ ਲੱਗੇ ਤੇਲ। ਸਾਰਿਆਂ ਨੂੰ ਲਾ ਕੇ ਤੀਜੇ ਕੁ ਦਿਨ ਪਿਸਤੌਲਾਂ ਨੂੰ ਤੇਲ ਪਾਇਦਾ। ਜ਼ਿਆਦਾ ਤੇਲ ਲਾ ਦਈਏ ਤੇ ਫੇਰ ਆਪਣਾ ਦਾਣੇ ਜਿਹੜੇ ਜੰਮਣ ਡੈ ਪੈਂਦੇ ਆ। ਚੱਲ ਤੈਨੂੰ ਖੁੱਲੀ ਛੁੱਟੀ ਆ ਯਾਰ, ਖੁੱਲੀ ਛੁੱਟੀ ਆ। ਆਰਡਰ ਬੜਕੀ ਬੜੀ ਹੁੰਦੀ ਹੁਣ ਤੇ ਐ ਲੱਗਦਾ ਜੇ ਪਿੰਜਰਾ ਤੋੜ ਖੁੱਲ ਗਿਆ ਤਾਂ ਮੈਂ ਖਾ ਜਾਣਾ ਵੱਢ ਕੇ।
ਪੌੜ ਵੀ ਇਸ ਤਰ੍ਹਾਂ ਹੀ ਹੋਣਾ ਇਹਨਾਂ। ਹਾਂ,
ਉੱਥੇ ਬਾਲੇ ਖਰਾਬ ਹੋ ਗਏ ਯਾਰ।
ਗਲੀ ਘੈਂਟ ਲੈ ਆਈ, ਹੋਰ ਗੱਲਾਂ ਨਹੀਂ।
ਪਾਣੀ ਰੱਖ ਦੇ ਇਹਨੂੰ, ਪਾਣੀ ਕਿਸੇ ਨੇ ਨਹੀਂ ਪਾਉਣਾ ਇਹਨੂੰ।
ਬੜਾ ਸਤਾ।
ਤੇ ਉਹ ਬੜਾ ਵਧੀਆ ਖੁੱਲਾ ਹੁਣ ਨਹੀਂ। ਡੀ ਫਾਰਮਿੰਗ ਕਿਦੋਂ ਦੀ ਕੀਤੀ ਆ? ਉਦੋਂ ਹੀ ਕੀਤੀ ਮੈਨੂੰ। ਵੀਰ ਨਿਸ਼ਾਨ ਸਿੰਘ ਕੁੱਤਿਆਂ ਨੂੰ ਟ੍ਰੇਨਿੰਗ ਦੇਣ ਵਾਲਾ, ਕਿੱਦਾਂ ਦੇਣੀ ਭਾਈ? ਨਾਲਾ ਮੜਾ ਦਰਸ਼ਕਾਂ ਨੂੰ ਦੱਸ ਵੀ ਦਿਓ।
ਇਹਨਾਂ ਨੂੰ ਭਾਜੀ ਕੁੱਤਾਂ ਵਾਂਗੂ ਰੱਖਣਾ ਪੈਂਦਾ ਵਾ।
ਅੱਛਾ ਜੀ।
ਅੰਦਰ ਵੜ ਜਾ। ਮੈਂ ਦੋਵਾਂ ਨੂੰ ਇਕੱਠੇ ਕੀਤਾ ਵਾ।
ਅੱਛਾ।
ਸਿਟ ਡਾਊਨ ਬੇਟਾ, ਸਿਟ ਡਾਊਨ। ਮੇਰੇ ਨਾਲ ਲੜੇ ਆ ਥੋੜ੍ਹਾ।
ਅੱਛਾ, ਗਰਮ ਸਵਾਲ।
Relax, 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 relax.
ਹਾਏ ਨਹੀਂ। ਪਰੇ
ਪਿੰਜਰਾ ਪੂਰਾ ਹਾਈ ਫਾਈ ਬਣਾਇਆ ਵਾ ਵੀ ਜੇ ਟੁੱਟ ਗਿਆ ਤੇ ਕੋਈ ਵੀ ਨੁਕਸਾਨ, ਹਾਨੀ ਨੁਕਸਾਨ ਕਰ।
ਜਾਨਵਰ ਖਤਰਨਾਕ ਆ ਨਾ।
ਹਾਂਜੀ, ਖਤਰਨਾਕ।
ਨੰਬਰ ਮੜਾ ਬੋਲ ਦੋ ਜੇ ਕਿਸੇ ਨੇ ਕੁੱਤਾ ਟ੍ਰੇਨਡ ਕਰਾਉਣਾ ਹੋਵੇ ਤੇ।
ਪਹਿਲਾਂ ਇਹਨਾਂ ਨੂੰ ਸਿਖਾਲਾਂ, ਫਿਰ ਗਾੜੀ ਆਪਾਂ ਦੱਸ ਦਾਂਗੇ, ਕੋਈ ਗੱਲ ਨਹੀਂ। ਇਹ ਥੋੜੇ ਜਿਹੇ ਨਾ ਜਾਨਵਰ ਥੋੜੇ ਖਰਾਬ ਹੋ
ਜੇ ਨਾਲੇ ਇਹਦੇ ਨਾਲ ਮਸ਼ਹੂਰੀ ਹੋ ਜੂਗੀ ਜੇ ਦੋ ਜਾਨਵਰ ਟ੍ਰੇਨਡ ਕਰਤੇ ਬਾਈ ਨੇ।
ਹੋ ਜਾਣੇ ਆ।
ਤੇ ਇਲਾਕਾ ਤੇ ਦੱਸ ਦਿਓ ਮੜਾ ਦਰਸ਼ਕਾਂ ਨੂੰ।
ਇਲਾਕਾ ਆਪਣਾ ਇਹ ਮੰਡ ਏਰੀਆ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਸੱਜਣ ਇਹ ਵੀਰ ਆਪਣਾ ਕੁੱਤੇ ਟ੍ਰੇਨਡ ਕਰਦਾ ਵਾ। ਨੰਬਰ ਇਹਦਾ ਮੈਂਸ਼ਨ ਕਰ ਦਾਂਗੇ।
ਚਲੋ ਬੇਟਾ ਉਧਰ ਗੱਦਿਆਂ ਤੇ ਚਲੋ, ਉਧਰ ਚਲੋ ਗੱਦੇ ਤੇ।
ਆਖੇ ਬਹੁਤ ਲੱਗਦੇ ਕੁੱਤੇ, ਜਾਨਵਰ ਉਸੇ ਵੇਲੇ ਸਿਖਾ ਦਿੰਦਾ, ਪਹਿਲੇ ਦਿਨ 'ਚ ਹੀ ਟ੍ਰੇਡ ਕਰ ਦਿੰਦਾ। ਆਪਣੀ ਤਿਆਰੀ ਸ਼ੁਰੂ, ਚੱਲੇ ਆ ਆਪਦੇ ਕੰਮ ਤੇ। ਕੀ ਹੁਣ ਜਿੱਦਾਂ ਜਿੱਦਾਂ ਹੋਊਗਾ ਸਾਰੀ ਦਿਹਾੜੀ ਦੀ ਰੂਟੀਨ। ਅੱਜ ਬਾਸਮਤੀ ਵੱਢਣੀ ਆ ਤੇ ਇੱਕ ਦੋ ਬੰਦਿਆਂ ਨੇ ਪਾਰ ਜਾਣਾ ਵਾ। ਆਹੋ, ਟਰਾਲਾ ਪਾਉਣ ਲੱਗਾ ਤੇ ਆਪਣੀ ਗੱਡੀ ਆ ਗਈ ਮਾਲ ਲੋਡ ਕਰਨ। ਤੇ ਜਿੱਦਾਂ ਜਿੱਦਾਂ ਹੋਇਆ ਅੱਜ ਸਵੇਰ ਦਾ ਤੁਹਾਨੂੰ ਆਪਾਂ ਦਿਖਾਵਾਂਗੇ ਰੂਟੀਨ ਦੇ ਵਿੱਚ। ਚਲੋ ਓਏ, ਅੱਜ ਨਾਲੇ ਆਪਾਂ ਤੁਹਾਨੂੰ ਆਪਣੀ ਮੋਟਰ ਦਾ ਟੂਰ ਕਰਾਉਣੇ ਆ।
ਕਿਉਂਕਿ ਮੋਟਰਾਂ ਤੇ ਆਈਦਾ ਸਿਰਫ ਪਾਣੀ ਪੂਣੀ ਲਾਉਣ। ਅੱਜ ਆਪਾਂ ਤੁਹਾਨੂੰ ਮੋਟਰ ਦਿਖਾਉਣ ਲੱਗੇ ਜਿਹਦੀ ਛੱਤ ਵੇਖੋ ਤੁਸੀਂ। ਇਹ ਆਪਾਂ ਇਹਦੇ ਵਿੱਚ ਧਰੇਕਾਂ ਦੀ ਜਿਹੜੀ ਆ ਨਾ ਕੀਤੀ ਆ ਵੀ ਫਸਲ, ਵੀ ਜੇ ਕਿਸੇ ਨੇ ਲਾਉਣਾ ਹੋਵੇ ਬੂਟਾ ਤੇ ਇੱਥੋਂ ਖਰੀਦ ਕੇ ਲਿਜਾ ਸਕਦਾ। ਛੱਤ ਬਹੁਤ ਹਾਈਜੀਨਿਕ ਛੱਤ ਆ, ਜਿਹਦੇ ਉੱਤੇ ਇਹੋ ਜਿਹੀ ਛੱਤ ਆ ਵੀ ਜਦੋਂ ਦਿਨ ਚੜ੍ਹਦਾ ਇੱਥੇ ਧੁੱਪ ਵੀ ਆਉਂਦੀ ਆ ਤੇ ਰਾਤ ਨੂੰ ਇਹ ਛੱਤ ਕਵਰ ਹੋ ਜਾਂਦੀ ਆ। ਹੁਣ ਬੰਦੇ ਆਪਣੇ ਵੀਰ ਰਲਾਉਣ ਲੱਗੇ ਬੀ ਖਾਦ। ਇਹ ਮਾਣੇ ਨੂੰ ਕਿੱਥੋਂ ਚੜਾ ਲਿਆਏ ਤੁਸੀਂ? ਮਾਣਾ ਲੱਭਾ ਨਹੀਂ ਸਵੇਰੇ।
ਇਹਨੂੰ ਰਾਹ 'ਚ ਲੱਭਣਾ ਪੈਂਦਾ ਬਾਬਾ।
ਅੱਛਾ, ਰਾਹ 'ਚ ਚੜ੍ਹਨ ਪੈਂਦਾ। ਆਪਣੇ ਰਣਜੋਤ ਭਾਜੀ
ਕਹਿੰਦਾ ਮੈਂ ਚੱਲਿਆ ਸ਼ੈੱਡ 'ਚ, ਮੈਂ ਸ਼ੈੱਡ 'ਚ ਤੂੰ ਕੀ ਕਰਨਾ?
ਸ਼ੈੱਡ 'ਚ ਕੀ ਕੰਮ ਆ ਜਦੋਂ ਕੰਮ ਆਪਣਾ ਇੱਥੇ ਆ। ਤੇ ਟਰੈਕਟਰ ਵਾਹੁਣ ਵਾਲੇ ਬੰਦੇ ਸਵੇਰ ਦੇ ਪਹੁੰਚੇ ਆ ਤੇ ਕੰਮ ਖਿੱਚਿਆ ਗਿਆ। ਆਪਣੇ ਸੁਪਰ ਸੀਡਰ ਤਿੰਨੇ ਪਹੁੰਚ ਗਏ ਆ। ਹੁਣ ਆਪਾਂ ਉਸ ਹਿਸਾਬ ਨਾਲ ਹੀ।
ਉਹ ਜਿਹੜਾ ਮਰਜ਼ੀ ਲਾ ਦਈਏ ਭਾਜੀ।
ਇਹ ਕਿਹੜਾ ਵਾ ਅੱਗੇ ਆਉਣ ਡਿਆ? ਤਿੰਨ ਸੌ ਤਿੰਨ ਸੌ ਤਿੰਨ ਪਹਿਲਾਂ ਖਤਮ ਕਰੋ ਸਾਰਾ। ਹੁਣ ਕਿਹੜਾ ਚੱਲਣ ਡਿਆ? ਸੱਤ ਸੌ ਪੱਚੀ। ਐ ਕਰੋ ਫਿਰ ਸੱਤ ਸੌ ਪੱਚੀ ਤੇ ਤਿੰਨ ਸੌ ਤਿੰਨ ਮਿਕਸ ਕਰ ਦੋ। ਹੁਣ ਤਿੰਨ ਸੌ ਤਿੰਨ ਦੇ ਕਿੰਨੇ ਖੱਤੇ ਬੀਜੇ ਗਏ ਆਪਣੇ? ਉਹ ਮੰਦਰ ਵਾਲੀ ਆਪਣੀ ਤਿੰਨ ਸੌ ਤਿੰਨ ਦੀ ਬੀਜ ਗਈ ਸਾਰੀ? ਨਹੀਂ, ਉਹ ਸਿਗਨਟ ਸੌ ਦੀ, ਉਹ ਸਿਗਨਟ ਸੌ ਦੀ ਬੀਜੀ ਗਈ।
ਮੰਦਰ ਵਾਲੇ ਤਿੰਨ ਸੌ ਤਿੰਨ ਉਹ ਦੂਜਾ ਮੰਦਰ ਉੱਥੇ ਤਿੰਨ ਸੌ ਤਿੰਨ ਸਾਰੇ ਬੀਜਿਆ ਗਿਆ।
ਠੀਕ ਹੈ। ਫੌਜੀ ਵਾਲੀ ਚ ਉਹ ਪਿਓਰ ਤਿੰਨ ਸੌ ਤਿੰਨ ਆ।
ਹਾਂ ਹਾਂ,
ਬਸ ਫਿਰ ਸੱਤ ਸੌ ਪੱਚੀ ਤੇ ਤਿੰਨ ਸੌ ਤਿੰਨ ਰਲਾ ਦੋ ਹੁਣ ਮਿਕਸ ਕਰਕੇ।
ਚੱਲ ਆਵਣ ਦੇ।
ਇਹ ਵੀ ਤਜਰਬਾ ਕਰਨਾ ਆਪਾਂ।
ਇਹ ਬੀ ਯਾਰ ਦੋ ਆ ਨਾ। ਹਾਂ,
ਇੱਕ ਹੋਰ ਹੈ ਵਿੱਚ ਦੋ ਸੌ ਬਾਈ।
ਦੋ ਸੌ ਬਾਈ।
ਦੋ ਸੌ ਬਾਈ, ਦੋ ਸੌ ਬਾਈ ਪਾਰ ਬੀਜਿਆ ਤੁਸੀਂ? ਐ ਕਰਿਓ ਫਿਰ ਦੋ ਸੌ ਬਾਈ ਦਾ ਨਾ ਇੱਕ ਖੱਤਾ ਆ ਆ ਬੀਜ ਲਾਂਗੇ। ਹੁਣ ਤੁਸੀਂ ਜਿਹੜਾ ਰਲਾਉਣਾ ਕਿੰਨੇ ਕਿੱਲਿਆਂ ਰਲਾਉਣ ਲੱਗੇ ਆ?
ਅੱਠ ਕਿੱਲੇ ਦੀ।
ਅੱਠਾਂ ਕਿੱਲਿਆਂ ਦਾ ਵੀ ਪੰਜਾਂ ਦਾ ਰਲਾਓ।
ਪੰਜਾਂ ਪੰਜਾਂ
ਚੱਲ ਅੱਠਾਂ ਦਾ ਰਲਾ ਲਾ ਫਿਰ, ਆ ਵੀ ਤੇ ਉਹ ਥੱਲੇ ਬੀਜ ਦਿੰਦੇ ਆ ਮਿਕਸ, ਤੇ ਜੇ ਦੂਜਾ ਵੀ ਬੀਜਣਾ ਇੱਧਰ ਬੀਜ ਦਾਂਗੇ।
ਸੱਤ ਸੌ ਪੱਚੀ ਤਿੰਨ।
ਟਰੈਕਟਰ ਸੋਨਾਲੀਕਾ ਹੁਣ ਲੈ ਕੇ ਚੱਲੇ ਆ। ਆ ਬਿਲਕੁਲ ਸਭ ਤੋਂ ਪਹਿਲਾ ਟਰੈਕਟਰ ਆਏ, ਸਭ ਤੋਂ ਪਹਿਲਾ ਟਰੈਕਟਰ ਆਇਆ, ਟਰੈਕਟਰ ਆਏ
ਤੇਰੇ ਕਰਮਾ ਵਧੀਆ ਵਾ, ਤੈਨੂੰ ਤਾਂ ਹੀ ਦਿੱਤਾ ਵਾ, ਸਾਂਭ ਕੇ ਚਲਾਏਗਾ।
ਆ ਗਿਆ ਰਿਆਲੀਏ ਬੋਲੀਏ। Okay okay, you are you are welcome.
ਸੁਣਾ।
ਨਾਭਾ ਆ ਗਿਆ ਨਾਭਾ।
ਓਏ ਕੌਣ ਮਾਮਾ ਮੂਮਾ ਕੌਣ ਇਹਦਾ ਲੱਭੇ?
ਨਾਭੇ ਦਾ ਮੰਨਾ ਨਾ।
ਗਾਣੇ ਬੜੇ ਵਧੀਆ ਲਾਉਂਦਾ, ਪਤਾ ਨੀ ਕੀ ਲਾਉਂਦਾ ਈ।
ਆ ਫੜ ਵੇ ਮਾਣੇ।
ਹੋਰ ਸੁਣਾ। ਕੀ ਹੁਣੀ ਗੱਫਾ ਪਾਣੀ ਲੈ ਗਏ ਕਿਉਂਕਿ ਥਾਂ ਬਥੇਰਾ ਕੇਰਿਆ ਗਿਆ। ਯਾਰ ਇਹ ਤੇ ਆਪਣਾ ਟ੍ਰੇਨਰ ਹੀ ਕੁੱਤਿਆਂ ਦਾ ਯਾਰ।
ਆਹੋ, ਇਹਨੂੰ ਮੈਂ ਇਸ ਤਰ੍ਹਾਂ ਨਾਲ ਕੁੱਤਿਆਂ ਨੂੰ ਸਮਾ ਆਇਆ ਵਾਂ ਰਾਸ਼ਨ ਪਾਣੀ ਦੇ ਕੇ ਸਾਰਾ, ਤੇ ਉਹ ਆਪਣੇ ਡੌਗੀ ਸੁੱਤੇ ਹੁਣ, ਮੈਂ ਵੀ ਬੰਦਿਆਂ ਵੱਲ ਵੀ ਨਿਗਾਹ ਰੱਖਣੀ ਪੈਂਦੀ ਆ।
ਅੱਛਾ,
ਆ ਲੰਗਰ ਪਾਣੀ ਆਪਣਾ ਤਿਆਰ ਆ, ਰੈਡੀ ਆ, ਆ ਜਾਓ ਮੈਦਾਨ 'ਚ।
ਖੁੱਲੇ ਖੇਡੀ ਜਾਣ। ਪ੍ਰਸ਼ਾਦਾ ਪਾਣੀ ਭਾਜੀ ਆਪਣੇ ਟ੍ਰੇਨਰ ਲੈ ਕੇ ਆ ਗਏ ਆ।
ਆਹ ਦੇਖੋ, ਇੱਥੇ ਲੱਗਣ ਡਿਆ ਫੋਲੋ ਕਰ ਰਹੇ हैं।
ਹਾਂ, ਫੋਲੋ ਕਰ ਰਹੇ, ਅਸੀਂ ਤੇ ਫੋਲੋ ਕਰ ਰਹੇ
फिर वहां पर क्या बता रहा फ्रेंड को?
ਨਹੀਂ ਕਰਦੇ ਫੋਲੋ।
ਫੋਲੋ तो आवे हो गया, फॉलो कर रहे हैं।
ਭਲਕੇ ਚੱਲਾਂਗੇ, ਬਾਕੀ ਮੇਰਾ ਜੀਅ ਨੀ ਲੱਗਣਾ।
ਬਸ ਹੋ ਗਿਆ।
ਇੱਥੇ ਹੀ ਆ ਉਹ ਵੀ।
ਹੈਂ, ਅੱਜ ਤੇ ਮਾਰ ਕੇ ਤੇ ਲਾਲ ਸੁੱਟੀ ਆ ਤੇ ਅੱਜ ਤੇ ਸਤਨਾਮ ਭਾਈ ਹੁਣ ਆਪਣੇ।
ਅੱਜ ਤੇ ਕੌਣ ਆ?
ਅੱਜ ਦਾ ਆਪਣਾ ਕੰਮ ਦਿਨ ਦੀ ਸ਼ੁਰੂਆਤ ਹੋ ਗਈ ਕੰਮ ਤੋਂ। ਸਿੱਧੇ ਟਰੈਕਟਰ ਲੱਗ ਪਏ ਆ। ਪੈਲੀ ਵਾਹੁਣ ਵਾਲੇ ਅਗਲੇ ਬੰਨੇ ਪੈਲੀ ਵਾਹੀ ਜਾਂਦੇ ਆ, ਵੱਟਾਂ ਪਾਉਣ ਵਾਲਾ ਵੱਟਾਂ ਪਾਈ ਜਾਂਦਾ, ਸਪਰੇਅ ਵਾਲਾ ਸਪਰੇਅ ਕਰੀ ਜਾਂਦਾ। ਸਾਰੇ ਕੰਮਾਂ ਦੀ ਹੋ ਗਈ ਸੈਟਿੰਗ। ਹੁਣ ਅੱਜ ਆਪਣਾ ਵੈਸੇ ਕੰਮ ਨਿਬੜ ਜਾਣਾ ਸੀ, ਪਹਿਲਾਂ ਇਰਾਦਾ ਸੀ, ਹੁਣ ਥੋੜਾ ਜਿਹਾ ਥਾਂ ਕਹਿੰਦੇ ਇਹ ਹੋਰ ਕਣਕ ਦਾ ਬੀਜਣਾ, ਇਸ ਕਰਕੇ ਥੋੜਾ ਕੰਮ ਵਧੂਗਾ। ਆਹ ਸੋਨਾਲੀਕਾ ਟਰੈਕਟਰ ਆਪਣਾ ਹਲਾਂ ਦੇ ਆ ਟਾਈਗਰ। ਆਹ ਦੋ ਟਰੈਕਟਰ ਫੇਰਦੇ ਫਿਰਦੇ ਅਗਲੇ ਬੰਨੇ, ਦੁਨੀਆ ਫੇਰ ਰਿਹਾ। ਜਿੱਦਾਂ ਜਿੱਦਾਂ ਜਿਹਨੂੰ ਜਿਹਦੇ ਕੰਮ ਦੀ ਵੰਡ ਦਿੱਤੀ, ਉਹ ਆਪਣੇ ਆਪ ਕਰਦੇ ਆ। ਹੁਣ ਅੱਜ ਆਪਾਂ ਕਣਕਾਂ ਜਿਹੜੀਆਂ ਵਾ ਦੋ ਵੀ ਮਿਕਸ ਕਰਕੇ ਬੀਜਾਂਗੇ, ਤਿੰਨ ਸੌ ਤਿੰਨ ਤੇ ਆਪਣਾ ਸੱਤ ਸੌ ਪੱਚੀ ਤਜਰਬੇ ਦੇ ਤੌਰ ਤੇ। ਆਪਣੇ ਬਹੁਤ ਵਧੀਆ ਗਿੱਲ ਆ ਕਣਕ ਦੇ ਆਪਣੀ ਪੈਲੀ ਦੇ ਵਿੱਚ, ਕਿਉਂਕਿ ਜਦੋਂ ਝੋਨਾ ਵੱਢਣ ਤੋਂ ਆਪਾਂ ਦਸ ਕੁ ਦਿਨ ਪਹਿਲਾਂ ਪਾਣੀ ਫੇਰ ਦਈਦਾ ਝੋਨੇ ਨੂੰ, ਉਹਦੇ ਨਾਲ ਫਿਰ ਗਿੱਲ ਰਹਿੰਦੀ, ਵੱਤਰ ਪੂਰਾ ਰਹਿੰਦਾ। ਜੇ ਪੂਰਾ ਵਧੀਆ ਵੱਤਰ ਹੋਵੇ ਤੇ ਫਿਰ ਇੰਚ ਡੂੰਘਾਈ ਜਿਹੜੀ ਆ ਉਹ ਸੁਪਰ ਸੀਡਰ ਦੀ ਰੱਖਣੀ ਆ। ਜੇ ਥੋੜਾ ਵੱਤਰ ਖੁਸ਼ਕ ਆ ਫਿਰ ਦੋ ਇੰਚ, ਫਿਰ ਬਹੁਤ ਵਧੀਆ ਕਣਕ ਨਿਕਲਦੀ ਆ। ਕਈ ਵੀਰ ਖੁਸ਼ਕ ਵੱਤਰ ਦੇ ਵਿੱਚ ਇੰਚ ਕੁ ਦੇ ਦਾਣਾ ਬੀਜ ਦਿੰਦੇ ਆ, ਉਹਦੇ ਨਾਲ ਵੱਤਰ ਜਿਹੜਾ ਵਾ ਉਹ ਖੁਸ਼ਕ ਹੋ ਜਾਂਦਾ ਵਾ ਤੇ ਜਿਹੜੀ ਕਣਕ ਦਾ ਬੀਜ ਪੂਰਾ ਨਹੀਂ ਨਿਕਲਦਾ। ਫਿਰ ਆਪਾਂ ਆਖ ਦਿੰਦੇ ਸੁਪਰ ਸੀਡਰ ਜਿਹੜੇ ਆ ਉਹ ਕਾਮਯਾਬ ਨਹੀਂ ਆ। ਗਲਤੀਆਂ ਨਿੱਕੀਆਂ ਨਿੱਕੀਆਂ ਆਪਣੀਆਂ ਹੁੰਦੀਆਂ, ਤੇ ਜਦੋਂ ਤੁਹਾਨੂੰ ਪਤਾ ਵਾ ਕਿ ਇੱਥੇ ਵੱਤਰ ਪੂਰਾ, ਫਿਰ ਇਹਨੂੰ ਉੱਚੀ ਬੀਜੋ। ਜਿੰਨੀ ਉੱਚੀ ਬੀਜੋਗੇ ਉਨੀ ਵਧੀਆ। ਤੇ ਅੱਜ ਹੁਣ ਵਧੀਆ ਕੰਮ ਚੱਲਣ ਡਿਆ, ਦਿਨ ਬਹੁਤ ਵਧੀਆ ਲੱਗਾ। ਹੁਣ ਗੱਫਾ ਪਾਣੀ ਛਕ ਕੇ ਤੇ ਉਹਨੇ ਚਿਰ ਨੂੰ ਆ ਗਈ ਚਾਹ, ਕੇ ਖੱਤਾ ਕੇਰਤਾ ਵਾ।
ਯਾਰ ਕੰਮ ਤੇ ਆਪਾਂ ਨੂੰ ਰੋਟੀ ਪਾਣੀ ਨਹੀਂ ਕਰਨ ਦਿੰਦਾ।
ਹਾਂਜੀ, ਚਾਹ ਪੀ ਲੰਗਰ ਦਾ ਕੰਮ ਮੇਰੇ ਕੋਲੇ ਨਾ
ਕੰਮ ਤੇ ਇਤਨਾ ਯਾਰ, ਯਾਰ ਕਰਨਾ ਕੀ ਦੁਨੀਆ ਦੇ, ਰੋਟੀ ਪਾਣੀ ਖਾਣ ਆਏ ਆ, ਕੰਮ ਤੇ ਚੱਲੀ ਜਾਣੇ ਆਪਣੇ। ਤੇ ਹੁਣ ਚਾਵਾਂ ਸ਼ਾਵਾਂ।
ਮੈਂ ਤਾਂ ਕਹਿੰਦਾ ਵੀ ਕਿੱਲੇ ਕਿੱਲੇ ਦੇ ਤੇ ਅੱਗੇ ਕਿਆਰੇ ਪਾਏ ਆ, ਇਹਦੋਂ ਛੋਟੇ ਕੀ ਪਾਉਣੇ ਤੂੰ ਪਾਈ
ਇਹ
ਓ ਯਾਰ ਨਹੀਂ ਫਾਇਦਾ।
ਜਾ ਜਿਹੜੇ। ਉਹਨੇ ਮੈਨੂੰ ਆਖਿਆ ਕਹਿੰਦਾ ਸਹੀ ਹੂੰ।
ਉਹ ਨਹੀਂ ਯਾਰ, ਆਹ ਖੱਤਾ ਮੈਨੂੰ ਪਤਾ ਨਾ, ਮੈਂ ਹਰ ਸਾਲ ਮਈਓ ਭਰਦਾ ਮੋਟਰੇ।
ਬੜਾ ਔਖਾ ਹੁੰਦਾ ਕੰਮ,
ਬਸ ਇਹ ਇਹ ਤੇ ਜਨਰੇਟਰ ਚੱਲਣਾ ਹੀ ਚੱਲਣਾ ਮੋਟਰ ਤੇ।
ਚੱਲਣਾ ਚੱਲਣਾ ਮੈਨੂੰ ਵੀ ਪਤਾ, ਮੈਂ ਵੀ ਨਾਲ ਹੀ।
ਅੱਗੇ ਯਾਰ ਆਡਾ ਤੇ ਨਹੀਂ ਕਦੀ ਇਕੱਠੇ ਭਰੇ, ਹੁਣ ਤੇ ਹੌਜੀਆਂ ਪਾਣੀ ਖਰਾਬ ਵੀ ਨਹੀਂ ਹੋਣਾ, ਸਿੱਧਾ ਜਾਣਾ ਟਿਕਾਣੇ ਹੀ। ਇਹਦਾ ਨਾਮ ਲੈ ਨਹੀਂ, ਇਹ ਬੰਦਾ ਚੰਗਾ ਬੜਾ, ਗੱਲਾਂ ਕਰਨ ਵਾਲਾ ਨਹੀਂ ਕੋਈ ਹੁੰਦਾ।
ਨਾ ਨਹੀਂ ਆਪਾਂ ਨੂੰ ਉਧਰ ਮੜਾ ਉਧਰ ਮੈਂ।
ਚਾਚਾ ਸਾਡਾ ਸਟੰਟ ਕਰਨ ਡਿਆ। ਰਜਿੰਦਰ ਸਿੰਘ ਜੀ ਕੰਮ ਖਿੱਚੀ ਜਾਂਦੇ ਸਪਰੇਅ ਦਾ। ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਚੱਲਣ ਡਿਆ। ਇਹਦੇ ਬਾਹਲੀ ਮਸਤੀ ਜਵਾਨ, ਇਹ ਇਦਾਂ ਹੀ ਗਾਉਂਦਾ ਹੀ ਰਹਿੰਦਾ ਈ, ਇਦਾਂ ਨਜ਼ਾਰੇ ਲੈਂਦਾ ਰਹਿੰਦਾ ਵਾ। ਲੋ ਜੀ, ਆਪਣਾ ਕਮਾਮ ਤੋਂ ਵੀ ਆ ਗਿਆ ਵੱਟਾ ਪਾ ਕੇ।
ਦਾਲ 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 ਨਹੀਂ, ਆਪਾਂ ਇਹ ਦੋ ਕੰਮ ਨਹੀਂ ਕਰਨਾ।
ਗਾਲਾਂ ਨਾ ਕੱਢੀ ਤੇ ਉਤਰਾ ਬੋਲ।
ਇੱਕ ਵਾਰੀ ਮੈਨੂੰ ਦੇ ਕੱਫਾ। ਦਾਲ ਪਾਈ ਥੋੜੀ ਜਿਹੀ ਵੀਰ, ਪਾਈ ਦਾਲ ਫਰੀ, ਦਾਲ ਪਾ ਜੋ ਦਾਲ ਪਾਈ ਵੀ। ਦਾਲ ਦੀ ਵਿੱਚ ਮਸ਼ਹੂਰੀ ਕਰਦੇ ਨਾ। ਆ ਇੱਕ ਰੋਟੀ ਖਾਣੀ, ਇੱਕ ਥੋੜੀ ਪਾਈ।
ਆ ਸਾਡਾ ਟਾਈਮ ਹੋ ਗਿਆ ਬਾਈ ਜੀ ਲੰਗਰ ਪਾਣੀ ਦਾ।
ਆਹ ਦੇਖੋ ਜੀ, ਅਰਸ਼ ਭਾਜੀ ਸਾਡਾ ਖਾਣਾ ਪਾਣੀ ਲੈ ਕੇ ਆਏ ਆ।
ਯਾਰ ਮੈਂ ਨਾ ਪੀ ਇਹਦੇ ਜਿੰਨਾ ਚਿਰ ਜਿੰਨਾ ਚਿਰ ਪਾਣੀ ਨਾ ਆਇਆ ਜਾਂ ਪੀ ਜਾਂਦਾ, ਇੱਕ ਅੱਧੀ ਹੋਰ ਖਾ ਲਈਏ।
ਦਾਲ ਏਡੀ ਟੇਸਟ ਆਈ ਆ ਵੀ ਚਾਰ ਚਾਰ ਵਾਰੀ ਮਾਣੇ ਹੋਣਾ ਪਵਾ ਲਈ ਆ।
ਗਲਾਸ ਦੇ ਯਾਰ ਓਏ ਦੂਜੇ ਅਰਸ਼।
ਪਾਪਾ ਜੀ ਪਾਣੀ ਲੈ ਕੇ ਆਏ।
ਆਹ ਸਾਡਾ ਚਾਚੂ।
ਡੋਬਦੇ ਵਿੱਚ
ਪਾਪਾ ਜੀ ਬਣਾਏ ਪਾਣੀ ਲੈ ਕੇ।
ਤੇਰਾ ਹੀ ਗਲਾਸ। ਪਤਾ ਨਹੀਂ ਧੋਲੀ ਮੜਾ।
ਵਿੱਚ ਬੋਲਾ।
ਚਾਚਾ, ਦਾਲ ਵਧੀਆ ਬਣੀ ਆ ਚਾਚੂ?
ਚਾਚੇ ਦੇ ਤਿੰਨ ਕੌਲੀਆਂ।
ਤੂੰ ਹੀ ਮੜਾ ਪਤਾ ਨੀ ਕਿਹਦਾ ਵਾ।
ਜਿਆਦੇ ਨੇ ਪੀਤੀ।
ਚਾਚੂ ਬਾਅਦ ਸੌਂਦਾ ਸਾਡਾ,
ਇਹਦਾ ਸੱਪ ਖਾਦਾ ਕਿਸੇ ਨੇ, ਇਹ ਤੇ ਸਫਾਈ ਬੜੀ ਭਾਲਦਾ ਏ।
ਇੱਥੇ ਬਹਿ ਗਏ।
ਉਹਨਾਂ ਹੀ ਅੱਖਰ ਕਰਾਇਆ ਜੀ ਬੜੀ ਆਉਂਦੀ ਹੈ।
ਹੂੰ, ਜਿਆਦੀ ਹੋਈ ਤੇ
ਉਹ ਯਾਰ ਬੀੜਾ ਬੜਾ ਲਾਉਂਦੇ ਨਾ।
ਕੌਣ ਸਾਡੇ ਪੀੜਾ
ਨਾ ਉਸ ਵੀਡੀਓ ਕਰਾਂ
ਨਾ ਮਾਣੇ ਨੂੰ ਆਪਾਂ ਮਾਣੇ ਨੂੰ ਪੁੱਛ ਲੈਨੇ, ਮਾਣਿਆ ਬੀੜਾ ਤਾਂ ਨੀ ਲਾਉਂਦਾ ਓਏ? ਨਹੀਂ ਲਾਉਂਦਾ ਨਾ।
ਜਾ ਬਈ ਯਾਰ, ਕਟਰ ਵੀ ਏਦਾਂ ਦਾ।
ਛਿੰਦਾ ਛਿੰਦਾ ਬੀੜੀਆਂ ਹੈਗੀਆਂ ਓਏ?
ਨਾ, ਮੈਂ ਭਰਾ ਪਿੰਡਾ ਪੀਣ ਭਰਾ।
ਨਹੀਂ ਹੈਗੀਆਂ। ਸਾਰੇ ਬੰਦੇ ਯਾਰ, ਮੈਂ ਨਾ ਰਾਧਾ ਸਵਾਮੀ ਨਾਲ ਆ ਤੇ ਕਿਸ ਤਰ੍ਹਾਂ ਹੋ ਸਕਦਾ ਇਹ ਕੰਮ?
ਇੱਧਰ ਇਹਲਾ ਅਗਲੇ ਦਾਲ ਵਾਲਾ ਪਾਣੀ ਵੀ ਪੀਂਦੇ ਨਾਲ।
ਉਹ ਵੇਖੋ, ਆਹ ਤੇ ਗੋਲ ਗੱਪਿਆਂ ਦੀ ਤਰੀ ਨੂੰ ਪਤਲਾ ਫੇਰ ਵੀ ਖਿੱਚੀ ਆਉਂਦਾ, ਇਹ ਨਹੀਂ ਸਿੰਘ ਟਲਦਾ।
ਦਾਲ ਚ ਪਾਣੀ ਪਾ ਕੇ ਓਏ।
ਕਿਤਾਬ ਇਸੇ ਕਰਕੇ ਦੁਨੀ ਚੰਦ ਦਾ ਮਿਲਿਆ।
ਇੱਥੇ ਪਾਲਾ, ਇੱਥੇ ਮੈਂ ਉਹ ਡੋਬਣ ਡਿਆ ਵਿੱਚ ਦੇ ਯਾਰ ਤੂੰ ਪਾਣੀ ਪੀ ਕੀ ਕਰਨਾ।
ਦੋਵੇਂ ਪਾਣੀ ਪਾ ਕੇ ਪੀਂਦਾ।
ਹਾਂ ਜੋਬਨਾ, ਜੋਬਨ ਨੇ ਪੰਦਰਾਂ ਖਾਧੀਆਂ ਹੁਣ ਦਾਲ ਨਾਲ।
ਤੇ ਗਾਟਾ ਉੱਤੇ ਹੁੰਦੇ ਮੂੰਹ ਸਾਫ਼ ਕਰਨਾ
ਚਲੋ ਸਾਂ
ਹਾਂ ਬਸ ਟਰੈਕਟਰ ਤੋਂ ਥੱਲੇ ਨਹੀਂ ਉਤਰਨਾ, ਮੋਟਾ ਤੇ ਹੋਣਾ ਹੀ ਹੋਣਾ। ਸਰੀਰ ਨੂੰ ਜਦੋਂ ਦੁੱਖ ਨਹੀਂ ਦੇਣਾ।
ਕੋਲੀ ਭਰੀਆਂ ਕੱਢਾ ਦੀ।
ਪੌਣੀ ਪੌਣੀ ਕੀ ਕਰਦੇ ਦਾਲ ਦੀ।
ਖਾ ਜੇ ਨਹੀਂ ਪੱਕੇ।
ਅਜੇ ਤਾਂ ਚਾਹ ਨਹੀਂ ਪੀਂਦਾ, ਪਾਣੀ ਪੀ
ਦੇ ਦੇ ਯਾਰ ਬਾਬੇ ਕੋਲੀ ਪੀ ਲੈ।
ਜਲ ਦੀ ਸੇਵਾ ਲੁੱਟੀ ਜਾ ਰਹੀ ਇੱਧਰ ਬਾਬਾ ਜੀ ਹੁਣਾਂ ਵੱਲੋਂ।
ਚਾਹ ਪੀਣੀ?
ਬਾਬਾ ਗਲਾਸ ਦੇ ਦੇ।
ਆ ਲੈ ਲਾ ਤੂੰ।
ਆਹ ਗਲਾਸ।
ਨਹੀਂ ਉਹ ਤੂੰ ਵਿੱਚ ਪੀ ਲੈ ਕੋਲੀ।
ਉਹ ਮੇਰੇ ਹੱਥ 'ਚ ਖੋਣ ਨੂੰ ਫਿਰਦਾ ਹੁੰਦਾ ਗਲਾਸ।
ਗਲਾਸ ਆਵੇ, ਤੂੰ ਕੋਲੀ ਲੈ ਲੈ ਤੇ ਬਾਬੇ ਨੂੰ ਕਰਾ ਦੇ ਦੇ ਆਪਦੇ।
ਚਾਹ ਪਾਈ ਯਾਰ।
ਲਓ ਬਾਬਾ ਜੀ।
ਵਾਲੀ ਗੱਲ ਆ, ਉਹ ਮੋੜ ਤੇ ਰੀਲ ਮੋੜ ਤੇ ਬਲੌਗ ਹੀ ਬਣਾ ਲਈ, ਉਹ ਫਿਰ ਰੀਲ ਬਣਾ ਲਾ। ਬਲੌਗ ਬਣਾ ਲਾ, ਉਹ ਮੋੜ ਤੇ ਰੀਲ ਬਣਾ ਲਈ ਤਾਂ ਉੱਠ ਜਾ ਜਾ। ਹੁਣ ਰੀਲ ਬਣਾ ਲਾ ਬ- ਬੰਦ ਕਰਕੇ। ਆਪਣੇ ਅਰਸ਼ ਦੀ ਕੇਰ ਕੇ ਕਣਕ ਵੀਰ ਦੀ ਤਿੰਨਾਂ ਟਰੈਕਟਰਾਂ ਨਾਲ ਇਹਦਾ ਕੰਮ ਸੀਜ਼ਨ ਮੁੱਕ ਗਿਆ। ਦੋ ਗੇੜੇ ਰਹਿ ਗਏ ਬਸ, ਉਹ ਦੂਜੇ ਟਰੈਕਟਰ ਨਾਲ ਲਾ ਕੇ ਤੇ ਹੁਣ ਆਪਾਂ
ਆ ਵੇ ਕਾਲਾ ਹੁੰਦਾ ਮਾਰਾ ਤੇ ਜਾ ਬੈਠਾ ਚਾਰਜ ਲਾ ਕੇ ਮੈਂ।
ਉਹ ਨਹੀਂ, ਮੈਂ ਫੋਨ ਚਾਰਜ ਲਾਉਣ ਗਿਆ ਸੀ ਯਾਰ। ਕਾਲਾ ਕੀ ਇਹ ਚ ਆਪਣੇ ਨੂੰ ਘੱਟ ਹੀ ਸਵਾ।
ਆਪਣਾ ਵੀ ਭੈਣ ਘੱਟ ਦੂਜੀ ਬਾਹ ਪੈਣੀ ਆ।
ਮੈਂ ਯਾਰ ਫੋਨ ਚਾਰਜ ਲਾ ਲਈਏ, ਵੀਡੀਓ ਵੀਡੀਓ ਬਣਾਉਣੀਆਂ ਪੈਂਦੀਆਂ। ਨਿਬੜ ਗਿਆ ਕੰਮ ਤੇ। ਨਾ ਟੁੱਟ ਗਿਆ। ਚੱਲ ਹੁਣ ਝਾੜ ਲਾ ਨਾ ਮੂੰਹ ਸਿਰ। ਹੁਣ ਜਾ ਕੇ ਉਧਰ ਕੇਰਦੇ ਆ, ਇੱਥੋਂ ਵਾਲਾ ਆਪਣਾ ਖੱਤਾ ਨਿਬੜ ਗਿਆ। ਹੁਣ ਆਪਣਾ ਹੋ ਗਿਆ ਸ਼ਾਮਾਂ ਦਾ ਟਾਈਮ। ਵੀਰ ਗੁਰਸੇਵਕ ਸਿੰਘ ਬਾਸਮਤੀ ਵੱਢੀ ਗਈ ਅੱਜ। ਸਟਾਲਾ ਇਹ ਤੇ ਨਹੀਂ ਨਿਕਲਿਆ ਹੋਣਾ। ਉਦਾਂ ਵੇਲਾ ਵੀ ਵਧੀਆ ਜੁਗਾੜ, ਪਰਾਲੀ ਦਾ ਪਤਾ ਹੀ ਨਹੀਂ ਲੱਗਾ।
ਅਵਲ ਤਾਂ ਉਹਨਾਂ ਵਾਲੀ ਨਾ।
ਆਹੋ, ਭਾਈ ਰਣਜੋਤ ਸਿੰਘ ਪਾਉਣ ਡਿਆ ਬੀ ਅੱਜ, ਆਪ ਆਪਦੇ ਹੱਥੀਂ ਪਾਉਣ ਡਿਆ ਬੀ ਅੱਜ। ਹੈਂ, ਚੰਗੀ ਗੱਲ ਆ, ਰੋਟੀ ਰਾਟੀ ਪਚ ਜਾਂਦੀ ਆ।
ਕਹਿੰਦੇ ਤੂੰ ਯਾਰ ਆਪਣੇ ਆਪਣੇ ਭਰਨੀਆਂ ਮਾਂ ਚੱਲ।
ਅੱਛਾ, ਫਿਰ ਮਿਹਣਾ ਤੂੰ ਕਿਹਾ ਮੈਂ ਕਦੀ ਜਰਿਆ ਨਹੀਂ ਆ।
ਨਾ ਖਾਲੀ ਆ।
ਇਹ ਪਾਰਟੀ ਅਰਸ਼ਨ ਨੂੰ ਆ, ਉਹ ਵੀ ਕਣਕ ਬੀਜਣ ਦਾ ਵੰਗਾਰੇ ਵੰਗਾਰ ਭੰਨੀ ਆ
ਮੈਂ ਕਿਹਾ ਆ ਜਾਓ ਇੱਥੇ।
ਮਟਰੀ ਦੇ ਵਿੱਚ। ਹਾਂ, ਸ਼ਾਮਾਂ ਨੂੰ ਹਨੇਰਾ, ਉਹ ਧੁੱਦਲ ਦੀ ਫੋਟੋ ਆਈ ਜਾਂਦੀ ਵਿੱਚ। ਆ ਆਪਣੇ ਭਾਈ ਰਣਜੋਤ ਦਾ ਟਰੈਕਟਰ।
ਸਾਰਾ ਜਾਂਦੀ ਆ।
ਹੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ।